ਮੈਂ ਰਜਿੰਦਰ ਕੌਰ, ਤੁਸੀਂ ਦੇਖ ਰਹੇ ਹੋ ਹੁਸ਼ਿਆਰਪੁਰ ਫੋਕਸ। ਸਮਾਜ ਸੇਵਕ ਗੌਰੀ ਅਰੋੜਾ ਤੇ ਸਮਾਜ ਸੇਵਕ ਸੋਨੀ ਜੋਗੀ ਨੇ ਕਿਹਾ ਕਿ ਦੇਖਿਆ ਜਾਵੇ ਤਾਂ ਹੁਸ਼ਿਆਰਪੁਰ ਫੋਕਸ ਅਖਬਾਰ ਤੇ ਵੈਬ ਚੈਨਲ ਨੂੰ ਥੋੜੇ ਜਿਹੇ ਸਮੇਂ 'ਚ ਲੋਕਾਂ ਦਾ ਪਿਆਰ ਖੂਬ ਮਿਲ ਰਿਹਾ ਹੈ। ਉੱਥੇ ਚੀਫ ਐਡੀਟਰ ਸੁਖਵਿੰਦਰ ਸਿੰਘ ਤੇ ਸਬ ਐਡੀਟਰ ਰਮਨ ਤੰਗਰਾਲੀਆ ਦੀ ਮਿਹਨਤ ਰੰਗ ਲਾ ਰਹੀ ਹੈ। ਉਹਨਾਂ ਨੇ ਕਿਹਾ ਕਿ ਹੁਸ਼ਿਆਰਪੁਰ ਫੋਕਸ ਤੇ ਅਖਬਾਰ ਤੇ ਵੈਬ ਚੈਨਲ ਧਾਰਮਿਕ, ਸੱਭਿਆਚਾਰ ਤੇ ਗਰੀਬਾਂ ਦੀ ਆਵਾਜ਼ ਬੁਲੰਦ ਕਰਦੀ ਹੈ। ਉਹਨਾਂ ਕਿਹਾ ਕਿ ਅੱਜ ਹੁਸ਼ਿਆਰਪੁਰ ਫੋਕਸ ਦੀ ਟੀਮ ਮਹਾ ਸ਼ਿਵਰਾਤਰੀ ਦੇ ਸੰਬੰਧ 'ਚ ਅੱਜ ਪਿੰਡ ਤੰਗਰਾਲੀਆ ਦੇ ਐਨ ਆਰ ਆਈ ਫੌਜੀ ਵੀਰਾਂ ਤੇ ਪਿੰਡ ਤੰਗਰਾਲੀਆ ਵਾਸੀਆਂ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਨੌਵੀਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਦੀ ਕਵਰੇਜ ਕਰਦੇ ਹੋਏ ਹੁਸ਼ਿਆਰਪੁਰ ਫੋਕਸ ਦੀ ਟੀਮ ਵਧਾਈ ਦੀ ਪਾਤਰ ਹੈ। ਇਸ ਸ਼ੋਭਾ ਯਾਤਰਾ ਵਿੱਚ ਪਿੰਡ ਵਾਸੀਆਂ ਦਾ ਭਾਰੀ ਇਕੱਠ ਦਿਖਾਈ ਦਿੱਤਾ ਹੈ। ਇਸ ਸ਼ੋਭਾ ਯਾਤਰਾ ਵਿੱਚ ਝਾਕੀਆਂ, ਸ਼ਿਵ ਤਾਂਡਵ ਦੇਖਣ ਯੋਗ ਸੀ, ਜਿਸ ਵਿੱਚ ਹੈਲੀਕਾਪਟਰ ਦੁਆਰਾ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਸੀ। ਇਹ ਸ਼ੋਭਾ ਯਾਤਰਾ ਵਿੱਚ ਪਿੰਡ ਤੰਗਰਾਲੀਆ ਤੋਂ ਸ਼ੁਰੂ ਹੋ ਕੇ ਕਾਲਾ ਮੰਝ ਗੇਟ ਪਹੁੰਚੀ ਤਾਂ ਉੱਥੇ ਸਮਾਜ ਸੇਵਕ ਗੋਰੀ ਅਰੋੜਾ ਤੇ ਸੋਨੀ ਜੋਗੀ ਵੱਲੋਂ ਭੋਲੇ ਸ਼ੰਕਰ ਦੀ ਜੈ ਜੈਕਾਰ ਤੇ ਫੁੱਲਾਂ ਦੀ ਵਰਖਾ ਕੀਤੀ ਗਈ ਤੇ ਸੇਵਾਦਾਰਾਂ ਨੂੰ ਸਿਰੋਪੇ ਭੇਟ ਕਰਕੇ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਮੰਗੂ ਕਤਨਾ ਦੇ ਪਾਣੀ ਦੀ ਸੇਵਾ ਕੀਤੀ ਤੇ ਸਰਸਵਤੀ ਕਲੱਬ ਦੇ ਸਾਰੇ ਮੈਂਬਰ ਹਸਪਤਾਲ ਪਾਲੀ, ਰਕੇਸ਼ ਬਿੱਟੂ, ਬੂਟਾ ਰਾਮ, ਰਘੁਨਾਥ ਜੋਗੀ, ਟਿੰਕੂ ਕਾਟਲ, ਬੱਗਾ ਚਰਖਾ, ਅਭਿਸ਼ੇਕ, ਪ੍ਰਥਮ ਜੋਗੀ, ਦੀਪੂ ਜੋਨੀ, ਰਿੰਕੂ ਆਦਿ ਵੱਲੋਂ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਸਮਾਜ ਸੇਵਕ ਗੋਰੀ ਅਰੋੜਾ ਤੇ ਸਮਾਜ ਸੇਵਕ ਸੋਨੀ ਜੋਗੀ ਨੇ ਕਿਹਾ ਹੈ ਕਿ ਪਿੰਡ ਤੰਗਰਾਲੀਆ ਦੇ ਨੌਜਵਾਨ ਵੱਲੋਂ ਇਸ ਸ਼ੋਭਾ ਯਾਤਰਾ ਵਿੱਚ ਸੇਵਾ ਭਾਵਨਾ ਤੇ ਭੋਲੇ ਸ਼ੰਕਰ ਪ੍ਰਤੀ ਸ਼ਰਧਾ ਦੇਖ ਕੇ ਮਨ ਬਹੁਤ ਖੁਸ਼ ਹੋਇਆ ਤੇ ਕਿਹਾ ਨੌਜਵਾਨ ਵੱਲੋਂ ਇਸ ਸ਼ੋਭਾ ਯਾਤਰਾ ਨੂੰ ਬਹੁਤ ਹੀ ਸਲੀਕੇ ਢੰਗ ਨਾਲ ਕੰਟਰੋਲ ਕੀਤਾ ਗਿਆ। ਇਹ ਸ਼ੋਭਾ ਯਾਤਰਾ ਵੱਖ-ਵੱਖ ਪਿੰਡਾਂ ਤੋਂ ਹੁੰਦੀ ਹੋਈ ਪਿੰਡ ਤੰਗਰਾਲੀਆ ਦੇ ਸ਼ਿਵ ਮੰਦਿਰ ਵਿਖੇ ਸਮਾਪਤ ਹੋਈ, ਜਿੱਥੇ ਭੋਲੇ ਸ਼ੰਕਰ ਦੀਆਂ ਸੰਗਤਾਂ ਲਈ ਲੰਗਰ ਵੀ ਵਰਤਾਇਆ ਗਿਆ ਤੇ ਪਿੰਡ ਤੰਗਰਾਲੀਆ ਦੇ ਸ਼ਿਵ ਮੰਦਿਰ ਵਾਪਸ ਚ ਸ਼ਿਵ ਤਾਂਡਵ ਦੇ ਦ੍ਰਿਸ਼ ਦਾ ਸੰਗਤਾਂ ਨੇ ਖੂਬ ਆਨੰਦ ਮਾਣਿਆ। ਇਸ ਮੌਕੇ ਤੇ ਪਿੰਡ ਤੰਗਰਾਲੀਆ ਦੇ ਸ਼ਿਵ ਮੰਦਿਰ ਕਮੇਟੀ ਦੇ ਪ੍ਰਧਾਨ ਮਨੋਜ ਕੁਮਾਰ ਗੱਗੀ, ਜਸਪਾਲ ਲੰਬੜਦਾਰ, ਸ਼ਕਤੀ ਸਿੰਘ, ਐਕਸ ਸਰਪੰਚ ਪੱਪੀ, ਸਰਪੰਚ ਅਮਰਜੀਤ ਕੌਰ, ਜੈਰਾਮ, ਬਲਵੀਰ ਸਿੰਘ, ਕਰਨ ਅਜੇ, ਰਣਦੀਪ, ਸਤੀਸ਼, ਅਮਿਤ ਕੁਮਾਰ, ਅਮਿਤ ਕੁਮਾਰ ਪ੍ਰਧਾਨ, ਰਮਨ, ਮੋਨੂ, ਰਵੀ, ਮਿਲਖੀ, ਸਰਵਣ ਕੁਮਾਰ, ਵਿਪਨ ਕੁਮਾਰ, ਜੋਲੀ, ਪ੍ਰਦੀਪ ਕੁਮਾਰ, ਜੋਗਿੰਦਰਪਾਲ, ਸਾਹਿਲ, ਪ੍ਰੇਮ ਕੁਮਾਰ, ਅਸ਼ੋਕ ਕੁਮਾਰ, ਨਬੀ, ਸੂਰਜ, ਰਜਿੰਦਰ ਕੁਮਾਰ, ਬਬਲੂ, ਪਵਨ ਕੁਮਾਰ, ਸ਼ਿਵ ਕੁਮਾਰ, ਲਾਡੀ ਆਦਿ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਪਿੰਡ ਵਾਸੀ ਹਾਜ਼ਰ ਸਨ। ਅਨਮੋਲ ਤੰਗਰਾਲੀਆ ਜਰਮਨ ਨੇ ਜਾਣਕਾਰੀ ਦਿੱਤੀ ਕਿ ਚੌਵੀ ਫਰਵਰੀ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਨੂੰ ਸ਼ਾਮ ਸੱਤ ਵਜੇ ਸ਼ਿਵ ਵਿਵਾਹ ਤੋਂ ਬਾਅਦ ਸਮਾਪਤੀ ਕੀਤੀ ਜਾਵੇਗੀ। ਜੇਕਰ ਤੁਸੀਂ ਹੁਸ਼ਿਆਰਪੁਰ ਫੋਕਸ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ। ਧੰਨਵਾਦ।
ਆਓ ਅੱਜ ਅਸੀਂ ਤੁਹਾਨੂੰ ਪਿੰਡ ਤੰਗਰਾਲੀਆਂ ਵਿਖੇ ਲੈ ਕੇ ਚੱਲੀਏ। ਮੇਰੇ ਨਾਲ ਮੇਰੇ ਸਹਿਯੋਗੀ ਸੁਖਵਿੰਦਰ ਮਹਿਰਾ ਤੇ ਦਲਵੀਰ ਚਰਖਾ। ਹੁਸ਼ਿਆਰਪੁਰ ਫੋਕਸ ਤੋਂ ਸਪੈਸ਼ਲ ਮੁਕੇਰੀਆਂ ਦੇ ਤੰਗਰਾਲੀਆਂ ਪਿੰਡ ਵਿੱਚ ਪਹੁੰਚੇ ਹਾਂ। ਇੱਥੇ ਸਾਡੇ ਪ੍ਰਧਾਨ ਬੰਟੀ ਜੀ, ਉਹਨਾਂ ਨਾਲ ਅਸੀਂ ਦੋ ਮਿੰਟ ਗੱਲਾਂ ਕਰੀਏ ਔਰ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਇਹਨਾਂ ਦੇ ਦੋ ਵਿਚਾਰ ਸੁਣੀਏ। ਜੀ ਪ੍ਰਧਾਨ ਜੀ।
ਜੈ ਭੋਲੇ ਸ਼ੰਕਰ। ਬਹੁਤ ਬਹੁਤ ਧੰਨਵਾਦ ਤੁਹਾਡੇ ਹੁਸ਼ਿਆਰਪੁਰ ਫੋਕਸ ਦਾ। ਸ਼ਿਵਰਾਤਰੀ ਦੇ ਸ਼ੁਭ ਮੌਕੇ ਦੇ ਉੱਤੇ ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈਆਂ। ਤੰਗਰਾਲੀਆਂ ਪਿੰਡ ਵਾਸੀਆਂ ਦੇ ਸਾਰੇ ਸਹਿਯੋਗ ਦੇ ਨਾਲ, ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ, ਸਮੂਹ ਪੰਚਾਇਤ ਦੇ ਸਹਿਯੋਗ ਦੇ ਨਾਲ ਬਹੁਤ ਧੂਮਧਾਮ ਦੇ ਨਾਲ ਇਹ ਨੌਵੀਂ ਸ਼ੋ- ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਵਿੱਚ ਪੂਰਾ ਇਲਾਕੇ ਦੇ ਭਲਾਈ ਵਾਸਤੇ ਭੋਲੇ ਸ਼ੰਕਰ ਸਭ ਤੇ ਸਾਡੇ ਪੰਜਾਬ ਵਾਸੀਆਂ ਤੇ ਮੁਕੇਰੀਆਂ ਵਾਸੀਆਂ ਤੇ ਇਸ ਧਰਤੀ ਤੇ ਬਹੁਤ ਕਿਰਪਾ ਭਰੀ ਦ੍ਰਿਸ਼ਟੀ ਰੱਖਣ, ਸਾਰਾ ਸਮਾਜ ਤਰੱਕੀਆਂ ਕਰੇ, ਸਭ ਨੂੰ ਸਿਹਤਾਂ ਬਖਸ਼ੇ ਤੇ ਇਸ ਵਿੱਚ ਪੂਰਾ ਪਿੰਡ ਪੂਰਾ ਸਹਿਯੋਗ ਦੇ ਨਾਲ ਇਹ ਕੰਮ ਕੀਤਾ ਜਾਂਦਾ ਹੈ। ਤੁਸੀਂ ਆਹ ਦੇਖ ਸਕਦੇ ਹੋ ਪਿੱਛੇ ਜਿੱਦਾਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸਾਰੇ ਬੱਚਿਆਂ ਦੇ ਵਿੱਚ, ਅ, ਨੌਜਵਾਨਾਂ ਦੇ ਵਿੱਚ ਇੰਨਾ ਕੁ ਉਤਸ਼ਾਹ ਹੁੰਦਾ ਇਸ ਦਿਨ ਵਾਸਤੇ ਕਿ ਅ, ਸਾਰਾ ਪਿੰਡ ਸ਼- ਮੁਕੇਰੀਆਂ ਤੇ ਇੱਥੋਂ ਤੰਗਰਾਲੀਆਂ ਤੋਂ ਚੱਲਦੀ ਹੋਈ ਮੁਕੇਰੀਆਂ, ਬਾਗੋਵਾਲ, ਕਾਲਾ ਮੰਝ, ਫਤੂਵਾਲ, ਅ, ਜਲਾਲਾ, ਇਹ ਸਾਰੇ ਪਿੰਡਾਂ ਚੋਂ ਨਿਕਲਦੀ ਹੋਈ ਘਸੀਟਪੁਰ, ਅ, ਆਪਣੇ ਗਾਲੜੀਆਂ ਪਿੰਡ ਤੋਂ ਵਾਪਸੀ ਕਰਦੇ ਹੋਏ ਸ਼ਾਮ ਨੂੰ ਇੱਥੇ ਅ, ਲੰਗਰ ਦੀ ਸੇਵਾ ਕੀ ਲੰਗਰ ਲਗਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਇੱਕ ਬਹੁਤ ਅ, ਬਹੁਤ ਵਧੀਆ, ਜਿਹਨੂੰ ਝਾਂਕੀ ਕਹਿ ਸਕਦੇ ਆ, ਜਾਂ ਇੱਕ ਨਾਟਕ ਸਮਾਰੋਹ ਕੀਤਾ ਜਾਂਦਾ, ਬਹੁਤ ਹੀ ਵਧੀਆ ਤਰੀਕੇ ਨਾਲ ਕੀਤਾ ਜਾਂਦਾ। ਆਓ ਤੁਸੀਂ ਵੀ ਸ਼ਾਮ ਨੂੰ ਜ਼ਰੂਰ, ਸਾਰੇ ਜਾਣਿਆਂ ਦੇ ਅੱਗੇ ਬੇਨਤੀ ਹੈ ਕਿ ਸ਼ਾਮ ਨੂੰ ਸਾਡੀ ਜੰਝ ਘਰ ਦੇ ਵਿੱਚ ਸ਼ਾਮ ਨੂੰ ਇਹ ਪ੍ਰੋਗਰਾਮ ਹੈਗਾ ਆ। ਤੁਸੀਂ ਸਾਰੇ ਜਾਣਿਆਂ ਨੂੰ ਬੇਨਤੀ ਹੈ ਕਿ ਸਾਰੇ ਜਾਣੇ ਆਉਣ। ਧੰਨਵਾਦ।
ਧੰਨ ਅੱਜ ਅਸੀਂ ਹੁਸ਼ਿਆਰਪੁਰ ਫੋਕਸ ਤੋਂ ਤੰਗਰਾਲੀਆਂ ਪਿੰਡ ਤੋਂ ਚੱਲ ਕੇ ਜੱਬਲ ਮਾਰਕੀਟ ਵਿਖੇ ਪਹੁੰਚੇ ਹਾਂ, ਜੋ ਕਿ ਸ਼ਿਵ ਸ਼ਕਤੀ ਕਲੱਬ ਤੰਗਰਾਲੀਆਂ ਵੱਲੋਂ ਸ਼ਿਵ ਭੋਲੇ ਸ਼ੰਕਰ ਦੀ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ। ਉਸ ਦੇ ਸੰਬੰਧ ਵਿੱਚ ਇੱਥੇ ਸਾਡੇ ਜਾਣੇ ਮਾਨੇ ਵਿਅਕਤੀ ਸ੍ਰੀ ਗੋਰੀ ਅਰੋੜਾ ਜੀ ਅਤੇ ਸੋਨੀ ਜੋਗੀ ਜੀ ਨੇ ਆਈ ਹੋਈ ਸੰਗਤਾਂ ਦਾ ਦਿਲੋਂ ਧੰਨਵਾਦ ਕੀਤਾ ਅਤੇ ਜਲ ਛਕਾ ਕੇ ਸਾਰਿਆਂ ਦੀ ਸੇਵਾ ਕੀਤੀ। ਉਹਨਾਂ ਦੇ ਮੁਖ ਤੋਂ ਦੋ ਲਫ਼ਜ਼। ਆਓ ਜੀ। ਜੀ ਪ੍ਰਧਾਨ ਜੀ।
ਸਭ ਤੋਂ ਪਹਿਲੇ ਜੈਕਾਰਾ ਵੀਰ ਬਜਰੰਗੇ, ਬਮ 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 ਬਮ। ਅੱਜ ਤੰਗਰਾਲੀਆਂ ਵੱਲੋਂ ਬਹੁਤ ਹੀ ਖੂਬਸੂਰਤ ਭੋਲੇਨਾਥ ਜੀ ਦੀ ਮਹਾ ਸ਼ਿਵਰਾਤਰੀ ਦੇ ਉਪਲਕਸ਼ ਵਿੱਚ ਸ਼ੋਭਾ ਯਾਤਰਾ ਕੱਢੀ ਗਈ ਹੈ ਔਰ ਪੂਰੇ ਨਗਰ ਨਿਵਾਸੀਆਂ ਨੇ, ਸ਼ਹਿਰ ਨਿਵਾਸੀਆਂ ਨੇ ਦਿਲੋਂ ਉਹਨਾਂ ਦਾ ਸ਼ੁਕਰ ਅਦਾ ਕੀਤਾ, ਧੰਨਵਾਦ ਕੀਤਾ ਔਰ ਸਾਰਿਆਂ ਨੇ ਭੋਲੇਨਾਥ ਜੀ ਦੇ ਦਰਸ਼ਨ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਇਆ ਹੈ।
ਮਹਾ ਸ਼ਿਵਰਾਤਰੀ ਮਹਾ ਸ਼ਿਵਰਾਤਰੀ ਸ਼ੋਭਾ ਯਾਤਰਾ ਲੱਖ ਲੱਖ ਵਧਾਈ ਇਲਾਕਾ ਨਿਵਾਸੀਆਂ ਨੂੰ। ਇਹ ਸ਼- ਸ਼ੋਭਾ ਯਾਤਰਾ ਤੰਗਰਾਲੀਆਂ ਤੋਂ ਚੱਲ ਕੇ ਅਲੱਗ-ਅਲੱਗ ਪਿੰਡਾਂ 'ਚੋਂ, ਸਭ ਮੁਕੇਰੀਆਂ ਸ਼ਹਿਰ ਦੇ ਵਿੱਚੋਂ ਵੀਹ ਪੱਚੀ ਤੀਹ ਪਿੰਡਾਂ ਦਾ ਦੌਰਾ ਕਰਦੇ ਹੋਏ ਇਹ ਯਾਤਰਾ ਜਾ- ਚੱਲ ਰਹੀ ਹੈ। ਮੈਂ ਬਹੁਤ ਬਹੁਤ ਵਧਾਈ ਦੇਣਾ ਇਹ ਕਲਾਕਾਰਾਂ ਨੂੰ, ਇਹ ਮੈਂਬਰਜ਼ ਨੂੰ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਔਰ ਇੰਨੀ ਸ਼ੋਭਾ ਯਾਤਰਾ ਨੂੰ ਇੰਨੀ ਉੱਚੇ ਤੱਕ ਪਹੁੰਚਾਇਆ ਤੇ ਔਰ ਭੋਲੇਨਾਥ ਦੇ ਚਰਨਾਂ 'ਚ ਇਹੋ ਹੀ ਨਤਮਸਤਕ ਹੋ ਕੇ ਕਹਿਣਾ ਕਿ ਇਲਾਕਾ ਨਿਵਾਸੀਆਂ ਨੂੰ, ਸਾਰੇ ਸੰਸਾਰ ਨੂੰ ਸੁੱਖ ਸ਼ਾਂਤੀ ਦਈਓ। ਧੰਨਵਾਦ। ਬੰਮ ਬੰਮ ਬੋਲੇ।
ਧੰਨਵਾਦ ਜੀ।